ਦੀਦੀ, ਮੈਂ ਅੱਗੇ ਵੇਖਣ ਡਈ ਹਾਂ ਵੀ ਸਰੋਂ ਤਾਂ ਥੋੜੀ ਜੀ ਆ, ਤੇ ਇਹ ਉੱਥੇ ਦੇ ਕੇ ਤੇ ਵਟਾ ਲਈਏ ਤੇ ਸਗੋਂ ਤੇਲ ਲੈ ਆਈਏ। ਇੰਨੀ ਕੁ ਦਾ ਕੀ ਭਿਉਣਾ ਈ ਓ।
ਆਹੋ ਚੱਲ, ਜਿਹੜੀ ਬਚੀ ਸੀ ਮੈਂ ਕੱਢ ਕੇ ਸੁੱਕਣੇ ਪਾਤੀ, ਜਿੱਦਾਂ ਕਰਨੀ ਉਹ ਕਰ ਲਿਓ।
ਆਹੋ।
ਉਹ ਨਾ ਥੋੜੀ ਜਿਹੀ ਬੋਰੇ 'ਚ ਮੋਰੀ ਹੋਈ ਸੀ ਤੇ ਕਿਰਨ ਡਈ ਸੀ।
ਹਾਂ।
ਤੇ ਮੈਂ ਕਿਹਾ ਜੇ ਤੇਲ ਵੀ ਵਟਾਉਣਾ ਹੋਊ ਵਟਾਇਆ ਜਾਵੇ ਤੇ ਕਿਸੇ ਬੰਨੇ ਲੱਗੇ, ਐਵੇਂ ਥਾਂ ਥਾਂ ਰੁੜਦੀ ਫਿਰਦੀ।
ਆਹੋ, ਇਹ ਤੇ ਗੱਲ ਹੈਗੀ ਆ। ਮੈਂ ਸੋਚਣ ਡਈ ਹਾਂ, ਰੱਬ ਸਾਰਿਆਂ ਨੂੰ ਇੱਕੋ ਜਿਹਾ ਰੱਖੇ ਹਨਾ, ਕੋਈ ਤਗੜਾ ਕੋਈ ਮਾੜਾ, ਜਿਹੜਾ ਮਾੜਾ ਵਾ ਉਹਦੇ ਤੇ ਭਾਗ ਵਿੱਚੇ ਵਿੱਚ ਹੀ ਰਹਿ ਜਾਂਦੇ ਈ ਓ।
ਲੈ ਹਾਂ ਦਵਿੰਦਰ।
ਹੈਂ?
ਇੱਕੋ ਜਿਹਾ ਕਿੱਦਾਂ ਰੱਖੇ?
ਮੈਂ ਡਈ ਹਾਂ ਗੱਲ ਤੇ ਸੁਣ, ਮੈਂ ਕਹਿਣ ਡਈ ਹਾਂ ਵੀ ਵੇਖ ਜੇ ਅਸੀਂ ਕਿਤੇ ਮੱਥਾ ਲਾਉਣ ਜੋਗੇ ਹੁੰਦੇ ਤੇ ਜਿੱਦਾਂ ਮੇਰੀ ਭਰਜਾਈ ਆਈ ਸੀ ਤੇ ਉਹ ਤੇ ਕਿਤੇ ਕਹਿੰਦੇ ਕਹਾਉਂਦੇ ਆ ਤੇ ਕਿਤੇ ਰੱਬ ਸਾਨੂੰ ਵੀ ਉਹਦੀ ਤੱਕ ਪਹੁੰਚਾਉਂਦਾ ਤੇ ਅਸੀਂ ਅੱਜ ਸੋਨੀਆ ਦਾ ਰਿਸ਼ਤਾ ਉੱਥੇ ਕਰ ਦਿੰਦੇ।
ਸਾਰਿਆਂ ਦੇ ਆਪੋ ਆਪਣੇ ਕਰਮ ਹੁੰਦੇ ਆ।
ਧਰਮ ਨਾ ਕਿਤੇ ਸਹੁੰ ਖਾਣ ਵਾਲੀ ਗੱਲ ਈ, ਉਹ ਮੁੰਡਾ ਕਿਤੇ ਹੀਰਾ, ਅਜੇ ਕੀ ਆਂਦੇ ਹੁੰਦੇ ਆ, ਅਨਭੋਲ ਜਿਹਾ ਈ। ਤੇ ਭੈਣੇ ਉਹਨਾਂ ਤੇ ਨਾ ਕਿਤੇ ਮੈਂ ਉਦੋਂ ਗਈ ਹਾਂ ਜਦੋਂ ਮੇਰੀ ਭਾਬੀ ਨੂੰ ਲੈਣ ਗਏ ਆ, 3D ਪਾਈ ਆ ਕੋਠੀ, ਆਂਦੇ ਹੁੰਦੇ ਜਿਹਨੂੰ ਤਿੰਨ ਮੰਜ਼ਲੀ।
ਹਾਂ ਹਾਂ ਹਾਂ, 3D ਚੱਲਦੀਆਂ ਜ਼ਿਆਦਾ।
3D ਚੱਲਦੀਆਂ, ਜਦੋਂ ਵੜ ਜੀਏ ਕਮਰੇ 'ਚ ਤੇ ਐ ਹੋ ਜਾਂਦਾ ਈ ਜਿੱਦਾਂ ਭੂਲ ਭੁਲਈਆ ਨਹੀਂ ਹੁੰਦਾ, ਪਤਾ ਹੀ ਨਹੀਂ ਲੱਗਦਾ, ਬੰਦਾ ਗਵਾਚ ਜਾਣਾ, ਸੜ ਜਾਣੀ ਮੈਂ ਗਵਾਚ ਗਈ। ਮੈਂ ਤੇ ਜੋਬਨ ਨੂੰ ਲੱਭਦੀ ਫਿਰਾਂ ਤੇ ਜੋਬਨ ਮੈਨੂੰ ਲੱਭਦਾ ਫਿਰੇ, ਅਸੀਂ ਤੇ ਕਮਲੇ ਹੋ ਗਏ। ਉਹ ਲੱਭਦੇ ਫਿਰਨ ਵੀ ਕੁੜੀ ਲੈ ਕੇ ਜਾਣੀ ਆ ਤੇ ਮੈਨੂੰ ਤਾਂ ਕੁਛ ਸਮਝ ਨਾ ਲੱਗੇ।
ਏਦਾਂ ਹੀ ਆ ਦਵਿੰਦਰ, ਪਤਾ ਕੀ ਆ, ਕੀ ਆਂਦੇ ਹੁੰਦੇ, ਮਾੜੇ ਦਾ ਨਿੰਦਣਾ ਕੀ ਤੇ ਤਗੜੇ ਦਾ
ਹਾਂ। ਤੇ ਸਲਾਉਣਾ ਕੀ ਆ। ਨਹੀਂ ਕਿਤੇ ਮੈਂ ਆਨੀ ਆ ਉਦਾਂ ਜੇ ਕਰ ਦਿੰਦੇ ਨਾ ਤੇ ਕਿਤੇ ਸਾਡੀ ਸੋਨੀ ਨੇ ਰਾਜ ਕਰਨਾ ਸੀ। ਹੁਣ ਮੈਂ ਇਹ ਝੱਕਦੀ ਗੱਲ ਕਰਨ ਲੱਗੇ ਆਪਣੀ ਭਰਜਾਈ ਨੂੰ, ਕੀਤਾ ਕਿੱਡਾ ਕੁ ਮੂੰਹ ਆ ਅਗਲਿਆਂ ਦਾ, ਹਨਾ?
ਹਾਂ, ਨਹੀਂ ਦਵਿੰਦਰ।
ਹਾਂ।
ਪਤਾ ਕੀ ਆ, ਜੇ ਧੀ ਪੁੱਤ ਦੀ ਕਦਰ ਕਰਾਉਣੀ ਹੋਵੇ ਨਾ ਤੇ ਬਹੁਤੇ ਤਗੜਿਆਂ ਨਾਲ ਵੀ ਨਹੀਂ ਮੱਥਾ ਲਾਉਣਾ ਚਾਹੀਦਾ। ਜਿੱਦਾਂ ਦੇ ਆਪਾਂ ਆਪ ਵਾਂ ਨਾ, ਆਪਾਂ ਸਿੱਧ ਪੱਧਰੇ ਜਿਹੇ ਉਦਾਂ ਦੇ ਲੱਭਣੇ ਆ।
ਨਹੀਂ, ਉਦਾਂ ਮੈਂ ਆਪਣੀ ਭਰਜਾਈ ਦਾ ਮੂੰਹ ਸਿੰਗੂਗੀ ਤੇ ਜੇ ਸਾਡੀ ਕੁੜੀ ਉੱਥੇ ਚੱਲ ਜੂ, ਰਾਜ ਕਰੂ ਤੇ ਕਿਤੇ ਅਸੀਂ ਵੀ ਕਿਤੇ ਆਖਾਂਗੇ ਬਾਹਰ ਵਾਲੀ, ਬਾਹਰ ਵਿਆਹੀ ਆ ਕੁੜੀ ਆਪਣੀ ਬਾਹਰ। ਐਡੀ ਉਹਦਾ ਡਿਮਾਂਡ ਵੀ ਨਹੀਂ ਆ, ਆ ਮੂੰਹ ਦੇ ਹੀ ਚੋਚਲੇ ਮੈਂ ਬਣਾਈ ਜਾਨੀ ਆ। ਉਹ ਤੇ ਕਹਿੰਦੇ ਆ ਵੀ ਕੁੜੀ ਸੋਹਣੀ ਸੁਨੱਖੀ ਹੋਣੀ ਚਾਹੀਦੀ, ਪੜ੍ਹੀ ਲਿਖੀ, ਅਸੀਂ ਆਈਲਟ ਕਰਾ ਕੇ ਆਪ ਬਾਹਰ ਲੈ ਜਾਣੀ ਆ। ਤੇ ਮੈਂ ਸੋਚਣ ਡਈ ਹਾਂ ਵੀ ਜੇ ਕਿਤੇ ਇਹੋ ਜਿਹਾ ਕੰਮ ਹੋ ਜੇ ਤੇ ਚੱਲ ਜੇ ਸਾਡੀ ਕੁੜੀ ਬਾਹਰ ਚਲ ਗਈ ਤੇ ਕਿਤੇ ਗੋਰੇ ਨੂੰ ਵੀ ਕਿਸੇ ਖੂੰਜੇ ਲਾ ਲੈਣਗੇ, ਹਨਾ, ਭਰਾ ਨੂੰ ਵੀ।
ਗੱਲ ਤੇ ਤੇਰੀ ਠੀਕ ਆ ਦਵਿੰਦਰ, ਪਰ ਤੈਨੂੰ ਤੇ ਪਤਾ ਹੀ ਆ, ਤੇਰੇ ਭਾਜੀ ਨੂੰ ਨਾ ਤੇ ਬਾਹਰ ਜਾਣਾ ਪਸੰਦ ਵਾ ਤੇ ਨਾ ਉਹਨੇ ਬਾਹਰ ਵਾਲਾ ਮੁੰਡਾ ਲੱਭਣਾ ਹੀ ਆ।
ਲੈ, ਜੇ ਭਾਜੀ ਨੂੰ ਜਾਣਾ ਪਸੰਦ ਨਹੀਂ ਤੇ ਧੀਆਂ ਪੁੱਤਾਂ ਦਾ ਸੋਚਣਾ ਸੀ ਗੜੀ, ਧੀਆਂ ਪੁੱਤਾਂ ਜਾਂ ਛਡਣੇ।
ਉਹ ਤੇ ਗੌਰਵ ਨੂੰ ਘਲਾਉਣ ਵਿੱਚ ਇੰਨੇ ਨਾਰਾਜ਼ ਹੋਣ ਡਏ ਆ ਕਿ ਅਸੀਂ ਬੱਚੇ ਬਾਹਰ ਨਹੀਂ ਭੇਜਣੇ, ਜਿੰਨੀ ਸਾਡੀ ਖੇਤੀਬਾੜੀ ਹੈਗੀ ਆ ਇੱਥੇ ਕਰਨ ਤੇ ਬੜਾ ਵਧੀਆ ਸਰਨ ਡਿਆ ਵਾ, ਸਾਰਾ ਕੁਝ ਗੌਰਵ ਵਾਸਤੇ ਹੀ ਆ।
ਵੇਖ, ਕੁੜੀ ਵਿਆਹੁਣੀ ਤੇ ਕੱਲ ਨੂੰ ਜਾਣਾ ਤੇ ਵਿਚਾਰੇ ਨੇ ਬਗਾਨੇ ਘਰ। ਜੇ ਬਾਹਰ ਵਿਆਹਾਂਗੇ ਕਿਤੇ ਵੱਜਾਂਗੇ ਫਲਾਣਿਆਂ ਦੀ ਖੂਹ ਤੋਂ ਕੁੜੀ ਬਾਹਰ ਵਾਲੇ ਮੁੰਡੇ ਨਾਲ ਵਿਆਹੀ, ਕਹਿੰਦੇ ਕਹਾਉਂਦੇ 3D ਕੋਠੀ ਪਈ, ਕਿਤੇ ਮੈਂ ਨਹੀਂ ਧੁੰਮਾਂ ਪੈ ਜਾਣੀਆਂ ਧੁੰਮਾਂ। ਜੇ ਲਈ ਆ ਨਾ ਧੀ ਲਈ ਆ ਨਾ, ਤੇ ਮੈਂ ਤੇ ਪੁੰਨ ਦਾ ਕੰਮ ਕਰਦੇ।
ਮੇਰੀ ਗੱਲ ਮੇਰੀ ਗੱਲ ਸੁਣ, ਇੱਕੋ ਤੁਹਾਡੀ ਕੁੜੀ ਆ, ਮਿਲਾਂਗੇ ਗਿਲਾਂਗੇ, ਸਾਡੇ ਕੋਲ ਆਊਗੀ ਜਾਊਗੀ, ਸਾਡਾ ਦੁੱਖ ਸੁੱਖ ਸੁਣੂਗੀ, ਅਸੀਂ ਜਾਵਾਂ ਉਹਦੇ ਕੋਲ ਰੀਝਾਂ ਪ੍ਰੀਤਾਂ ਕਰਾਂਗੇ। ਉਹ ਬਾਹਰ ਕੱਢ ਕੇ ਤੇ ਉਹ ਹਿਸਾਬ ਹੁੰਦਾ ਹੀ ਕਿ ਬੱਚੇ ਨੂੰ ਜ਼ਿੰਦਗੀ ਚੋਂ ਹੀ ਕੱਢ ਦੇਣਾ।
ਨਹੀਂ ਮੇਰੀ ਗੱਲ ਸੁਣ, ਉੱਥੇ ਜਾਂਦਿਆਂ ਕੁੜੀ ਪੱਕੀ ਹੋ ਜਾਣੀ ਆ, ਜਿੱਦਾਂ ਮਰਜੀ ਆਵੇ ਜਾਵੇ। ਤੇ ਮਾਂ ਪਿਓ ਨੂੰ ਵੀ ਅੱਜ ਕੱਲ ਬੱਚੇ ਲੈ ਜਾਂਦੇ ਆ। ਨਹੀਂ ਕਿਤੇ ਇਸੇ ਇੱਕ ਬਹਾਨੇ ਕਿਤੇ ਜਹਾਜ਼ ਝੂਟਾ ਲੱਲੀ ਤੇ ਕਿਤੇ ਹੌਲੀ ਜਿਹੀ ਨਾ ਮੈਂ ਵੀ ਟਾਇਰ ਟੂਰ ਫੜ ਲੂੰਗੀ। ਆ ਹੋ ਗਿਆ ਹੈਂ। ਚੱਲ ਵੇਖ ਲਾ, ਮੈਂ ਤੈਨੂੰ ਕਹਿ ਦਿੱਤਾ ਈ, ਸੋਚ ਲਈ ਠੰਡੇ ਦਿਮਾਗ ਨਾਲ, ਚੰਗਾ? ਆਹ।
ਜਿੱਥੋਂ ਤੂੰ ਬੋਲਦੀ ਮੈਨੂੰ ਸਾਰਾ ਪਤਾ। ਮੈਂ ਭਲੇ ਜਾਣਨੀ ਆ, ਨਾਲੇ ਤੁਹਾਨੂੰ ਤੇ ਨਾਲੇ ਤੇਰੀ ਭਰਜਾਈ ਨੂੰ। ਸਿੱਧਾ ਸਿੱਧਾ ਕਿਉਂ ਨਹੀਂ ਕਹਿੰਦੀ ਕਿ ਉਹਨਾਂ ਨੇ ਆਪਣਾ ਮੁੰਡਾ ਬਾਹਰ ਭੇਜਣਾ ਵਾ ਤੇ ਉਹਦੇ ਵਾਸਤੇ ਬੈਂਡਾਂ ਵਾਲੀ ਕੁੜੀ ਚਾਹੀਦੀ ਹੈ। ਮੈਂ ਵੀ ਇਸੇ ਦੁਨੀਆ 'ਚ ਹੀ ਰਹਿੰਦੀ ਹਾਂ, ਸ਼ੁਦੈਣ ਥੋੜ੍ਹੀ। ਗੱਲ ਸੁਣੋ, ਸਰੋਂ ਥੋੜ੍ਹੀ ਜਿਹੀ ਬਚੀ ਸੀ ਜਿਹੜੀ ਉਹ ਮੈਂ ਸੁੱਕਣੇ ਪਾਈ ਆ, ਸ਼ਾਮਾਂ ਨੂੰ ਲੈ ਜਿਓ ਤੇ ਉਹ ਵੇਖ ਲਿਓ ਜੇ ਕਹਾਣੀ ਜੋਗੀ ਹੋਊਗੀ ਤੇ ਨਹੀਂ ਤੇ ਵਟਾ ਕੇ ਤੇਲ ਲੈ ਆਇਓ।
ਜਿੰਨੀ ਹੋਊਗੀ ਕਢਾ ਲਿਆਉਂਗਾ।
ਆਹੋ।
ਉਹਨਾਂ ਦੇ ਤੋਲ ਦੇ ਹਿਸਾਬ ਨਾਲ ਹੀ ਪੈਸੇ ਲੈਣੇ ਆ।
ਹਾਂ, ਤੇ ਨਾਲੇ ਚਾਹ ਬਣੀ ਆ, ਲਿਆ ਦਾਂ?
ਚਾਹ ਨਹੀਂ, ਮੈਨੂੰ ਗ੍ਰੀਨ ਟੀ ਦੇ ਆ ਬਣਾ ਕੇ।
ਗ੍ਰੀਨ ਟੀ ਪੀਣੀ?
ਹਾਂ।
ਅੱਛਾ, ਮੈਂ ਕਿਹਾ ਦਵਿੰਦਰ ਗੱਲ ਕਰਨ ਡਈ ਸੀ, ਇਹਦੀ ਭਰਜਾਈ ਦਾ ਭਰਾ ਵਾ।
ਹੂੰ। ਹੂੰ।
ਮੈਂ ਤਾਂ ਇੰਨਾ ਵੇਖਿਆ ਨਹੀਂ, ਵੇਖਿਆ ਵੀ ਹੋਊਗਾ ਤੇ ਮੇਰਾ ਤਾਂ ਧਿਆਨ ਜਿਹਾ ਨਹੀਂ ਆ, ਤੇ ਸੋਨੀਆ ਦੇ ਰਿਸ਼ਤੇ ਵੱਲੋਂ ਕਹਿਣ ਡਈ ਸੀ।
ਜਿਹੜੀ ਭਰਜਾਈ ਆ ਕੱਲ੍ਹ ਪਰਸੋਂ ਆਈ ਸੀ?
ਆਹੋ, ਮੈਂ ਵੀ ਆਖਾਂ ਜਦੋਂ ਮੈਂ ਚਾਹ ਫੜਾਈ ਨਾ ਤੇ ਮੈਨੂੰ ਉਹਦੀਆਂ ਹੀ ਸਿਫਤਾਂ ਲਾ ਲਾ ਕੇ ਮੈਨੂੰ ਕਹਿੰਦੀ ਇੱਕ ਤੁਹਾਨੂੰ ਜ਼ਿੰਮੇਵਾਰੀ ਦੇ ਕੇ ਜਾਣੀ ਆ, ਮੇਰੇ ਭਰਾ ਵਾਸਤੇ ਨਾ ਇੱਦਾਂ ਰਿਸ਼ਤਾ ਲੱਭਿਓ। ਮੈਂ ਕਿਹਾ ਕੋਈ ਗੱਲ ਨਹੀਂ, ਧਿਆਨ ਰੱਖਾਂਗੇ। ਮੈਨੂੰ ਨਹੀਂ ਪਤਾ ਵੀ ਮੈਨੂੰ ਟਰਕਾਉਣ ਡਈ ਆ।
ਉਹਦੇ ਭਰਾ ਨੂੰ।
ਤੇ ਦਵਿੰਦਰ ਨੇ ਤੇ ਫਿਰ ਸਿੱਧਾ ਸਿੱਧਾ ਹੁਣ ਕਹਿ ਦਿੱਤਾ ਵੀ ਆਂਦੀ ਜੀਤ ਨਹੀਂ ਕਰਦਾ ਕਹਿਣ ਨੂੰ, ਤਗੜੇ ਹੀ ਬੜੇ ਆ, ਜੇ ਕਿਤੇ ਸਾਡੀ ਸੋਨੀਆ ਦਾ ਉੱਦਾਂ ਹੋ ਜੇ।
ਹੂੰ।
ਮੈਂ ਕਿਹਾ ਤੂੰ ਹੁਣੇ ਪਹਿਲਾਂ ਹੀ ਕਹਿ ਤਾ ਵੀ ਤਗੜੇ ਬੜੇ ਆ ਤੇ ਬਾਅਦ ਵਿੱਚ ਕਹੇਂਗੀ ਵੀ ਅਸੀਂ ਮੱਥਾ ਲਾਉਣ ਜੋਗੇ ਨਹੀਂ ਸੀ।
ਮੈਂ ਤੈਨੂੰ ਇੱਕ ਗੱਲ ਦੱਸਾਂ, ਪਹਿਲੀ ਤਾਂ ਗੱਲ ਆ ਵੀ ਤੂੰ ਹਾਂ ਨਾ ਕਿਤੇ ਕਰਦੀ।
ਨਹੀਂ ਨਹੀਂ, ਮੈਂ ਤੁਹਾਡੇ ਤੋਂ ਬਗੈਰ ਹਾਂ ਕਰ ਦੇਣੀ।
ਦੂਸਰੀ ਗੱਲ, ਉਹ ਮੁੰਡੇ ਨੂੰ ਮੈਂ ਜਾਣਦਾ, ਇੱਕ ਨੰਬਰ ਦਾ ਵਿਹਲਾ ਤੇ ਫਿਰਤੂ ਆ ਉਹ, ਅਵਾਰਾ ਮੁੰਡਿਆਂ ਦੇ ਨਾਲ ਤੁਰਿਆ ਫਿਰਦਾ ਰਹਿੰਦਾ। ਉਹਦੇ ਭਰਾ ਨੂੰ ਮੈਂ ਜਾਣਦਾ ਵਾਂ। ਬਾਕੀ ਤੈਨੂੰ ਗੱਲ ਦੱਸਾਂ, ਇੱਕ ਬੰਨੇ ਤੇ ਅਸੀਂ ਕਰਜ਼ਾ ਚੁੱਕ ਚੁੱਕ ਕੇ ਕਿੱਦਾਂ ਉਹ ਕੁੜੀ ਨੂੰ ਪੜ੍ਹਾਇਆ ਲਿਖਾਇਆ, ਹੈਂ, ਉਹਨੂੰ ਡਿਗਰੀਆਂ ਕਰਾਉਣ ਡੇ ਆ, ਕਿਤੇ ਚੰਗੀ ਨੌਕਰੀ ਮਿਲੂਗੀ ਵਧੀਆ, ਤੇ ਦੂਜਾ ਫਿਰ ਤੇਰੇ ਦਿਮਾਗ ਵਿੱਚ ਆਹ ਕਿੱਦਾਂ ਆ ਗਿਆ?
ਓਹੋ, ਮੇਰੇ ਦਿਮਾਗ ਵਿੱਚ ਕਿੱਥੇ ਆਇਆ ਵਾ? ਦਵਿੰਦਰ ਗੱਲ ਕਰਨ ਡਈ ਸੀ, ਮੈਂ ਤਾਂ ਉਹ ਤੁਹਾਡੇ ਨਾਲ ਗੱਲ ਕੀਤੀ ਆ। ਮੈਂ ਤੇ ਕਹਿ ਦਿੱਤਾ ਉਹਨੂੰ, ਮੈਂ ਕਿਹਾ ਸੋਨੀਆ ਦੇ ਪਾਪਾ ਨਾ ਤੇ ਮੁੰਡਾ ਬਾਹਰ ਜਾਣ ਦੇ ਹੱਕ ਵਿੱਚ ਹੀ ਉਹ, ਤੇ ਨਾ ਮੈਂ ਕਿਹਾ ਬਾਹਰ ਵਾਲਾ ਮੁੰਡਾ ਉਹਨੇ ਕੁੜੀ ਵਾਸਤੇ ਲੱਭਣਾ ਵਾ। ਅਸੀਂ ਤੇ ਮੈਂ ਕਿਹਾ ਜਿੱਦਾਂ ਦੇ ਸਿੱਧ ਪੱਧਰੇ ਹੈਗੇ ਆ ਨਾ, ਉਦਾਂ ਦਾ ਸਿੰਪਲ ਜਿਹਾ ਪਰਿਵਾਰ ਲੱਭਣਾ ਜਿੱਥੇ ਧੀ ਭੈਣ ਦੀ ਕਦਰ ਹੋਵੇ, ਸੁਖੀ ਰਵੇ।
ਬਿਲਕੁਲ। ਹੂੰ।
ਚੁੱਪ ਕਰ ਗਈ ਫਿਰ।
ਬਿਲਕੁਲ, ਤੂੰ ਬਿਲਕੁਲ ਗੱਲਾਂ 'ਚ ਇਹਨਾਂ ਦੇ ਧਿਆਨ ਨਹੀਂ ਦੇਣਾ। ਉਹ ਫਸਾਉਣਾ ਚਾਹੁੰਦੀ ਆ ਸਾਨੂੰ, ਮੈਨੂੰ ਪਤਾ ਵਾ। ਤੇ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਆ।
ਉਹ ਕਿਹੜੀ?
ਜੋਬਨ ਨੂੰ ਮੈਂ ਉਸ ਦਿਨ ਕਹਿ ਤੇ ਦਿੱਤਾ ਕਿ ਤੂੰ ਆਪਣੀ ਵੇਚ ਲਾ ਤੇ ਮੈਂ ਨਹੀਂ ਆਪਣੀ ਵੇਚਣੀ। ਉਹ ਕੱਲ੍ਹ ਪਰਸੋਂ ਦਾ ਨਾ ਮੂੰਹ ਲਟਕਾਇਆ ਤੁਰਿਆ ਫਿਰਦਾ ਵਾ, ਨਾ ਉਹ ਜਿਹਾ ਹੱਸਦਾ ਖੇਡਦਾ ਵਾ, ਤੇ ਮੇਰੇ ਦਿਲ 'ਤੇ ਵੀ ਨਾ ਇੱਕ ਟੈਨਸ਼ਨ ਜਿਹੀ ਆ।
ਕਾਹਦੀ?
ਕਿ ਮੈਂ ਉਹਨੂੰ ਕਦੇ ਮਨਾ ਕਰਕੇ ਕਿਤੇ ਕੋਈ ਮਤਲਬ।
ਮੇਰੀ ਗੱਲ ਸੁਣੋ, ਸਲਾਹ ਦਿੱਤੀ ਆ ਤੁਸੀਂ ਤੇ ਚੰਗੀ ਦਿੱਤੀ, ਮਾੜੀ ਨਹੀਂ ਦਿੱਤੀ। ਵੇਖੋ, ਆਪਾਂ ਦੋਵੇਂ ਪਰਿਵਾਰ ਰਲ ਕੇ ਰਹਿਣ ਡਏ ਆ, ਸਾਰਾ ਕੁਝ ਸਾਂਝੇ ਘਰ 'ਚ ਹੋਣ ਡਿਆ। ਬੇਸ਼ੱਕ ਸਾਂਝੇ ਘਰ ਦੇ ਵਿੱਚੋਂ ਸਾਡੀ ਕੁੜੀ ਦੇ ਸਕੂਲ ਦੇ ਖਰਚੇ ਨਹੀਂ ਇਹਨਾਂ ਦਿੱਤੇ। ਇਹਨਾਂ ਸਿੱਧਾ ਸਿੱਧਾ ਕਹਿ ਦਿੱਤਾ ਸੀ ਵੀ ਸਰਕਾਰੀ ਸਕੂਲੇ ਪੜ੍ਹਾ ਲਓ, ਅਸੀਂ ਪ੍ਰਾਈਵੇਟ ਸਕੂਲ ਪੜ੍ਹਾਉਣ ਜੋਗੇ ਨਹੀਂ ਆ। ਉਦਣ ਜੋਬਨ ਬਿਲਕੁਲ ਨਹੀਂ ਬੋਲਿਆ। ਜੇ ਚਾਹੁੰਦਾ ਤੇ ਦਵਿੰਦਰ ਦੀ ਕੀ ਜ਼ਰੂਰਤ ਸੀ ਵੀ ਦੋਵੇਂ ਬੱਚੇ ਇੱਕੋ ਸਕੂਲ ਜਾਂਦੇ, ਦਵਿੰਦਰ ਦੀ ਕੀ ਜ਼ਰੂਰਤ ਸੀ ਵੀ ਇਹੋ ਜਿਹੀਆਂ ਗੱਲਾਂ ਕਰ ਜਾਂਦੀ? ਪਰ ਤੁਸੀਂ ਉਹਨਾਂ ਦਿਨਾਂ 'ਚ ਮਿੱਲ 'ਚ ਜਾਂਦੇ ਰਹੇ, ਦਿਹਾੜੀਆਂ ਲਾਈਆਂ, ਖਰਚੇ ਕੱਢੇ ਨਾ। ਜਦੋਂ ਆਪਾਂ ਨਹੀਂ ਕੋਈ ਇਤਰਾਜ਼ ਕੀਤਾ ਤੇ ਹੁਣ ਉਹ ਕਿਉਂ ਕਰਦੇ ਆ? ਦੂਸਰੀ ਗੱਲ ਵੇਖੋ, ਸਾਂਝੇ ਘਰ 'ਚ ਜੇ ਰਹਿਣ ਡਏ ਆ ਨਾ, ਆਪਾਂ ਜਿੰਨੀ ਹੈਲਪ ਹੋਊਗੀ ਕਰਾਂਗੇ। ਬੇਸ਼ੱਕ ਮੇਰੀਆਂ ਟੂੰਬਾਂ ਸਾਰੀਆਂ ਗਹਿਣੇ ਕਰਕੇ ਲੱਖ 1.5 ਲੱਖ ਜਿੰਨਾ ਵੀ ਸਾਨੂੰ ਮਿਲੂਗਾ ਨਾ, ਹੋਰ ਵੀ ਇੱਧਰੋਂ ਇੱਧਰੋਂ ਫੜ ਕੇ ਆਪਾਂ ਉਹਨਾਂ ਦੀ ਹੈਲਪ ਕਰਾਂਗੇ ਜਿਹਦੀ ਮਦਦ ਹੁੰਦੀ ਆ। ਸਾਂਝੇ ਥਾਂ ਆੜ੍ਹਤੀਏ ਕੋਲ ਪੈਸੇ ਫੜ ਲੈਣ ਜਿੱਥੇ ਬਣਦੇ ਆ। ਜੇ ਤੁਸੀਂ ਕਹੋ ਨਾ ਵੀ ਥਾਂ ਵੇਚ ਕੇ, ਥਾਂ ਵੇਚ ਕੇ ਬਿਲਕੁਲ ਗਲਤ ਗੱਲ ਜੇ। ਤੇ ਜੇ ਤੁਸੀਂ ਇਹਨੂੰ ਕਿਹਾ ਵਾ ਨਾ ਵੀ ਆਪਣੇ ਹਿੱਸੇ ਦਾ ਵੇਚ ਲੈ, ਤੇ ਇਹਦੇ 'ਚ ਕੋਈ ਗੱਲ ਨਹੀਂ ਪਈ, ਅਸੀਂ ਨਹੀਂ ਵੇਚਣਾ।
ਨਹੀਂ, ਉਹ ਤੇ ਮੈਂ ਵੀ ਨਹੀਂ ਆਂਦਾ।
ਜੇ ਤੇਰੇ 'ਚ ਇੰਨਾ ਹੈਗਾ ਵਾ ਜਾਂ ਤੈਨੂੰ ਜ਼ਿਆਦਾ ਹੀ ਲੋੜ ਵਾ ਤੇ ਜ਼ਰੂਰ ਇੱਥੋਂ ਵੇਚ ਕੇ ਪ੍ਰਾਪਰਟੀ ਤੇ ਬਾਹਰ ਜਾ ਕੇ ਦਿਹਾੜੀਆਂ ਲਾਉਣੀਆਂ ਵਾ, ਤੇ ਤੂੰ ਆਪਣੀ ਵੇਚ ਲਾ। ਅਸੀਂ ਤੇ ਸਲਾਹ ਹੀ ਦੇ ਸਕਦੇ ਆ। ਬਾਕੀ ਕੋਈ ਗੱਲ ਨਹੀਂ, ਇੱਕ ਵਾਰੀ ਮੈਂ ਗੱਲ ਕਰਕੇ ਵੇਖੂੰਗੀ। ਮੈਨੂੰ ਤੇ ਮਿਲਿਆ ਹੀ ਨਹੀਂ ਉਹ, ਉਦਣ ਦੀ ਕੋਈ ਗੱਲ ਹੀ ਨਹੀਂ ਹੋਈ। ਕੱਲ ਵੀ ਉਹ ਪ੍ਰਾਹੁਣੀ ਆ ਗਈ, ਸਾਰੀ ਦਿਹਾੜੀ ਉਹਦੀ ਆਓ ਭਗਤ ਚ ਲੰਘ ਗਈ।
ਚਲੋ ਕੋਈ ਗੱਲ ਨਹੀਂ, ਮੈਂ ਕਰ ਲੂੰ, ਮੈਂ ਵੀ ਕਰ ਲੂੰਗਾ ਗੱਲ।
ਉਹ ਤੈਨੂੰ ਹੋਰ ਕੋਈ ਕੰਮ ਹੈ ਨਹੀਂ ਆ? ਇਹੀ ਕੰਮ ਆ ਬਸ?
ਕੀ ਹੋ ਗਿਆ? ਗਰਮੀ ਕਿੰਨੀ ਆ।
ਸਾਨੂੰ ਵੀ ਲੱਗਦੀ ਗਰਮੀ, ਬਾਹਰ ਵੀ ਕੰਮ ਵੇਖ ਲਿਆ ਕਰ। ਉਹ ਕੋਈ ਬੰਦੇ ਵਾਲਾ ਕੰਮ ਕਰਿਆ ਕਰ।
ਬਿਮਾਰ ਹੋ ਜਾਏਗਾ, ਸਾਰਾ ਦਿਨ ਵਿੱਚ ਵੜਿਆ ਰਹਿਣਾ ਵਾ, ਕੰਮ ਕਰ ਲਿਆ ਕਰ ਕੋਈ। ਮੇਰੀ ਗੱਲ ਸੁਣੋ, ਦਿੱਤਾ ਕੋਈ ਭਰਾ ਨੇ ਮੂੰਹ ਸਿਰ ਫਿਰ? ਪੁੱਛਿਆ ਸੀ ਬੜੇ ਮਾਣ ਤਾਣ ਨਾਲ।
ਉਹਨੇ ਤਾਂ ਕੋਈ ਮੂੰਹ ਸਿਰ ਨਹੀਂ ਦਿੱਤਾ।
ਹਾਂ, ਨਹੀਂ ਕੀ?
ਨਹੀਂ, ਜਿਹਦੇ ਵਾਸਤੇ ਮੈਂ ਪੈਸੇ ਮੰਗਣ ਡਿਆ, ਇਹਨੂੰ ਕੋਈ ਥੋੜੀ ਬਹੁਤੀ ਅਕਲ ਤਾਂ ਦੇ, ਆ ਕੀ ਕਰਤੂਤਾ ਕਰਨ ਡਿਆ।
ਉਹ ਚੱਲ ਕੋਈ ਨਹੀਂ, ਗਰਮੀ ਆ, ਕੋਈ ਨਹੀਂ, ਐਵੇਂ ਨੀ ਨਿਆਣਿਆਂ ਨੂੰ ਟਾਚੀ ਦਾ ਨਹਾਉਂਦੇ ਨੂੰ।
ਸਾਰੀ ਦੁਨੀਆ ਨਹਾਉਂਦੀ ਆ।
ਚੱਲ, ਤੁਸੀਂ ਮੈਨੂੰ ਦੱਸੋ ਵੀ ਕੀ ਆਂਦੇ ਆ।
ਪਰ ਉਹਨੇ ਦਿੱਤਾ ਜਵਾਬ, ਉਹਦਾ ਆਪਣੇ ਹਿੱਸੇ ਦੀ ਪੈਲੀ ਵੇਚ ਲਓ ਜੇ ਮੁੰਡਾ ਬਾਹਰ ਘੱਲਣਾ ਤੇ।
ਲੈ
ਇਹਦੀਆਂ ਕਰਤੂਤਾਂ ਹੈਗੀਆਂ ਬਾਹਰ ਜਾਣ ਵਾਲੀਆਂ।
ਆ ਵੇਖਿਆ ਵੇਖਿਆ, ਔਖੀ ਵੇਲੇ ਕੋਈ ਨਹੀਂ ਲਾਗੇ ਲੱਗਦਾ। ਮੈਂ ਤੈਨੂੰ ਦੱਸਿਆ ਸੀ ਵੀ ਜਿਹਨੂੰ ਭਰਾ ਭਰਾ ਕਰਦਾ, ਅੱਜ ਦਿੱਤਾ ਸਾਥ। ਜੇ ਹੁੰਦਾ ਨਾ ਤੇਰੇ ਨਾਲ ਖੜਦਾ ਤੇ ਕਹਿੰਦਾ ਵੀ ਕੋਈ ਨਹੀਂ, ਸਾਂਝਾ ਕਿੱਲਾ ਕਰਦੇ ਨੇ ਤਾਂ ਠਾਂ, ਤੇ ਕੋਈ ਨਹੀਂ ਜੋਬ ਨਾ ਮੁੰਡੇ ਨੂੰ ਬਾਹਰ ਘੱਲਦੇ ਆ। ਅਕਸਰ ਨੂੰ ਉਹਨਾਂ ਦਾ ਵੀ ਤੇ ਕੁਛ ਲੱਗਦਾ ਹੀ ਆ। ਮੇਰੀ ਸੁਣ ਲੈ ਗੱਲ, ਹੁਣ ਮੈਨੂੰ ਡੱਕੀ ਨਾ।
ਉਹਨੇ ਤਾਂ ਉਦਣ ਹੀ ਕਹਿ ਤਾ, ਆਪਣੀ ਵੇਚਣੀ ਤੇ ਵੇਚ ਲਾ, ਮੇਰੇ ਹਿੱਸੇ ਦੀ ਗੱਲ ਨਾ ਕਰਿਓ।
ਹੁਣ
ਮੈਂ ਦਵਿੰਦਰ ਤੈਨੂੰ ਸਾਰੀ ਉਮਰ ਕਹਿੰਦਾ ਰਿਹਾ ਮਾੜਾ ਮਾੜੀ ਆ ਮਾੜੀ ਆ, ਠੀਕ ਆ, ਹੁਣ ਨਹੀਂ ਮੈਂ ਕਹਿੰਦਾ। ਜਿਹਨੂੰ ਤੂੰ ਰਿਸ਼ਤੇਦਾਰ ਨੂੰ ਆਪਣੇ ਨੂੰ ਪੁੱਛਣਾ, ਕਿਸੇ ਨੂੰ ਪੁੱਛ ਲਾ ਪੈਸੇ, ਪਰ ਇਹਨੂੰ ਥੋੜੀ ਬਹੁਤੀ ਵੀ ਅਕਲ ਦੇ ਥੋੜੀ ਨਾਲ।
ਕਹਿਣਾ ਵੀ ਨਹੀਂ ਆ। ਆਹ ਤੇ ਗੱਲ ਬਹੁਤ ਵਧੀਆ ਕਰਤੀ ਆ 16 ਨੇ। ਹੁਣ ਮੈਂ ਤੇਰੀ ਭੈਣ ਵੀ ਪਰਖਣੀ ਓ, ਮੈਂ ਆਪਣੀ ਭੈਣ ਵੀ ਪਰਖਣੀ ਓ, ਮੰਨੂ ਕੋ ਵੀ ਜਾਣਾ, ਸਾਰੇ ਰਿਸ਼ਤੇਦਾਰ ਪਰਖਣੇ ਵੀ ਕਿਹੜਾ ਕੰਜਰ ਔਖੀ ਵੇਲੇ ਲਾਗੇ ਲੱਗਦਾ ਵਾ। ਜਿਹੜਾ ਤੇ ਲੱਗੂ ਉਹ ਤੇ ਸਾਡਾ ਭੈਣ ਭਰਾ ਹੀ ਓ, ਤੇ ਜਿਹੜਾ ਨਾ ਨਾ ਲੱਗਾ।
ਮੈਂ ਤੇ ਉਹਨੂੰ ਇੱਥੋਂ ਤੱਕ ਕਿਹਾ ਵੀ ਜਦ ਕੁੜੀ ਸੈੱਟ ਹੋਣੀ ਮੈਂ ਵੀ ਕੋਈ ਮਦਦ ਕਰੂੰਗਾ, ਜੇ ਕਿਤੇ ਪੈਸੇ ਧੇਲੇ ਲੱਗੇ ਨੌਕਰੀ ਲਵਾਂ ਉਹਨੂੰ ਤੇ ਕਰੂੰਗਾ, ਪਰ ਉਹਨੇ ਤੇ ਮੈਨੂੰ ਤੈ ਵਰਗਾ ਜਵਾਬ ਦਿੱਤਾ।
ਮੈਂ ਤੁਹਾਡੇ ਮੂੰਹ ਇਹੋ ਸੁਣਨਾ ਚਾਹੁੰਦੀ ਹਾਂ। ਹੁਣ ਮੈਂ ਆਪਣੀ ਭੈਣ ਨੂੰ ਪਰਖਦੀ ਆ ਵੀ ਭਲਾ ਕੀ ਆਂਦੀ ਆ। ਕੋਈ ਨਹੀਂ, ਥੋੜੀ ਬਹੁਤੀ ਮਦਦ ਮੈਂ ਆਪਣੇ ਭਰਾ ਕੋ ਵੀ ਫੜ ਲੂੰਗੀ, ਭਰਾ ਕੋ ਵੀ ਫੜੂੰਗੀ, ਭੈਣ ਇਹਨੂੰ ਉਹਦੇ ਵੱਲ ਨਾ ਧਿਆਨ ਦਿਓ, ਤੁਸੀਂ ਮੇਰੇ ਵੱਲ ਦਿਓ। ਤੇ ਮੈਂ ਤੇਰੀ ਭੈਣ ਕੋ ਵੀ ਜਾਣਾ ਹੀ ਓ, ਠੀਕ ਆ?
ਜਾ ਹੁਣ ਨਹੀਂ ਮੈਂ ਰੁਕਣਾ ਕਿਤੇ, ਜਿੱਥੇ ਦਿਲ ਕਰਦਾ ਤੇ ਇਹਨੂੰ ਅਕਲ ਦੇ ਥੋੜੀ ਬਹੁਤੀ, ਬਾਹਰ ਜਾ ਕੇ ਇਦਾਂ ਨਜ਼ਾਰੇ ਨਹੀਂ ਆਉਣੇ।
ਤੇ ਜੇ ਬਹੁਤੀ ਗੱਲ ਆ ਨਾ, ਉਹ ਨਹੀਂ ਕੋਈ ਗੱਲ ਨਹੀਂ, ਆਪੇ ਕਰ ਲੈਣਾ। ਤੇ ਆਪਣੇ ਦਾ ਕਿੱਲਾ ਜਿਹੜਾ ਨਾ, ਕੋਈ ਨਹੀਂ, ਉਹ ਚੋਂ ਅੱਧਾ ਕਿੱਲਾ ਜਿਹੜਾ ਵਾ ਗਹਿਣੇ ਪਾ ਦੇ ਤੇ ਜਾਂ ਤਾਂ ਠਾਂ ਕਰਦੀ ਐ। ਅਸੀਂ ਤੇ ਆਪਣਾ ਮੁੰਡਾ ਬਿਲੇ ਲਾਉਣਾ ਕਿ ਨਹੀਂ? ਕੱਲ ਨੂੰ ਸਾਡਾ ਮੁੰਡਾ ਬਾਹਰ ਚਲ ਗਿਆ ਤੇ ਅਸੀਂ ਬਾਹਰ ਵਾਲੇ ਵੱਜਣਾ। ਤੇ ਮੈਂ ਫਿਰ ਹੁਣ ਕਰਦੀ ਗੱਲ ਮੰਨੂ ਨਾਲ ਵੀ, ਠੀਕ ਆ?
ਜਿੰਨਾ ਤੇਰਾ ਜੀ ਕਰਦਾ ਕਰ ਲਾ, ਮੇਰੇ ਵੱਲੋਂ ਖੋਲ ਲਾ ਹੁਣ।
ਤੇਰੀ ਹਾਂ ਚਾਹੁੰਦੀ ਹਾਂ, ਹੁਣ ਨਹੀਂ ਮੈਨੂੰ ਕੋਈ ਟੈਨਸ਼ਨ। ਮਾਂ ਨੂੰ ਸੀਟੀਆਂ ਮਾਰਦਾ ਮਰ ਜਾਣਿਆ।
ਸੀਟੀਆਂ ਨਹੀਂ ਮਾਰਦਾ।
ਮੇਰੀ ਗੱਲ ਸੁਣ, ਆਹ ਮਗਰਮੱਛ ਜਿਹਾ ਬਣਿਆ ਬਹੁਤ ਸੋਹਣਾ ਲੱਗਦਾ ਵਿੱਚ।
ਕੀ ਆਂਦਾ ਹੁਣ?
ਆਖਣਾ ਕਹਿਣਾ ਕੂਣਾ ਕੀ ਆ, ਆਂਦੇ ਹੁੰਦੇ ਜਦੋਂ ਬੰਦਾ ਹੋਵੇ ਵੱਲ ਤੇ ਵਿਹੜਾ ਦਈਏ ਥੱਲ। ਪਿਓ ਤੇਰਾ ਸਾਡੇ ਵੱਲ ਹੋ ਗਿਆ ਵਾ, ਕਹਿੰਦਾ ਸਾਰੀ ਉਮਰ ਮੈਂ ਤੈਨੂੰ ਮਾੜਾ ਕਹਿਣਾ ਆਇਆ, ਕਹਿਣਾ ਆਪਣੀਆਂ ਮਰਜ਼ੀਆਂ ਕਰ, ਤੇ ਹੁਣ ਮੈਂ ਆਪਣੀਆਂ ਮਰਜ਼ੀਆਂ ਕਰਨੀਆਂ। ਪਹਿਲਾਂ ਤੇ ਤੇਰੀ ਉਹ ਭੂਆ ਨੂੰ ਪਰਖਦੀ ਆ, ਭਲਾ ਉਹ ਕੀ ਜਵਾਬ ਦਿੰਦੀ ਆ।
ਕੋਈ ਉਹਨੇ ਕੀ ਜਵਾਬ ਦੇਣਾ ਵਾ? ਅੰਮੀ ਮੇਰੀ ਸੁਣ ਲੈ ਗੱਲ।
ਹਾਂ।
ਹੁਣ ਤੇ ਪਾਪਾ ਦੇ ਮਨ ਮਿਹਰ ਪਈ ਆ ਤੇ ਉਹ ਮੰਨ ਗਿਆ ਵਾ। ਚੁੱਪ ਕਰਕੇ ਪੈਲੀ ਤਾਂਹ ਠਾਂ ਕਰਕੇ ਤੇ ਮੈਨੂੰ ਇੱਕ ਵਾਰੀ ਬਾਹਰ ਭੇਜ ਦੋ। ਇਹਦਾ ਕੀ ਪਤਾ ਵਾ, ਫੇਰ ਇਹਦੇ ਮਨ 'ਚ ਕੋਈ ਹੋਰ ਵਿਚਾਰ ਆ ਗਿਆ, ਭਰਾ ਪਿੱਛੇ ਫੇਰ ਲੱਗ ਗਿਆ ਤੇ ਫੇਰ ਮੈਂ ਇੱਥੇ ਦਾ ਇੱਥੇ ਰਹਿ ਜਾਣਾ ਵਾ।
ਜਾ ਵੇ ਜਾ, ਜੇ ਮੂੰਹ ਨੀ ਚੰਗਾ ਗੱਲ ਹੀ ਚੰਗਾ ਲੱਗਦੀ, ਮਾਰਾਂ ਪੁੱਠਿਆਂ ਦੀ ਚਪੇੜ, ਕਿਉਂ ਨਾ ਮੰਨੂਗਾ ਹੈ? ਹੁਣ ਸਾਡੇ ਵੱਲ ਦਾ ਹੋਇਆ ਵਾ ਉਹ। ਤੇ ਨਾਲੇ ਤੇਰੀ ਮਾਸੀ ਕੋ ਜਾਵਾਂ, ਪੈਸੇ ਲਵਾਂ ਉਹਦੇ ਕੋ।
ਕਿਉਂ? ਹਾਂ, ਅਗਲਾ 15 ਦੇਤਾ ਉਹਨੇ।
ਹੌਲੀ ਬੋਲ।
ਕਿਉਂ ਹੌਲੀ ਬੋਲ? ਉਹ ਤੇ ਤੇਰੇ ਕੋਲ ਕਢਾਇਆ ਨਾ ਗਿਆ, ਉਦਾਂ ਤੈਨੂੰ ਉਹਨੇ ਮਦਦ ਕਰਾਉਣੀ ਆ।
ਵੇ ਕੋਈ ਪਤਾ ਨਹੀਂ ਹੁੰਦਾ ਔਖੇ ਵੇਲੇ।
ਆਪ ਉਹ ਠੱਗੀਆਂ ਠੋਰੀ ਨਾਲ ਘਰ ਚਲਾਉਣ ਦੇ ਯਾਰ, ਤੈਨੂੰ ਮਦਦ ਕਰ ਦੇਣੀ ਉਹਨਾਂ ਨੇ।
ਐਡੇ ਵੀ ਨਹੀਂ ਬਦਨਾਮ ਕਰੀਦਾ। ਤੇਰੀ ਨਾਨੀ ਦਾ ਮੂੰਹ ਸਿੰਗਣਾ, ਤੇਰੇ ਮਾਮੇ ਦਾ, ਮੈਂ ਤੇ ਸਾਰੇ ਰਿਸ਼ਤੇਦਾਰ ਪਰਖਣੇ, ਜਿਹੜਾ ਕੰਮ ਆਇਆ ਉਹ ਰਿਸ਼ਤੇਦਾਰੀ ਜਿਹੜਾ ਵਾ ਔਖੀ ਵੇਲੇ।
ਉਹ ਜਾ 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 ਜਾ, ਨਹਾਉਣ ਦੇ ਮੈਨੂੰ। ਮੈਂ ਜਿਹੜੀ ਗੱਲ ਕਹੀ, ਮੈਂ ਬਾਹਰ ਜਾਣਾ, ਜਿੱਦਾਂ ਮਰਜ਼ੀ ਭੇਜੋ। ਹੁਣ ਪਾਪਾ ਮੰਨਿਆ, ਮੰਨ ਲਾ ਮੇਰੀ ਗੱਲ, ਕਿੰਨੇ ਨਹੀਂ ਮਦਦ ਕਰਨੀ।
ਵੇ ਕਰ ਜਾਣੀ, ਜੇ ਪਿਓ ਆਂਦੇ ਵੱਲ ਹੋ ਗਿਆ ਨਾ ਤਾਂ ਬਸ ਉਹਨੇ ਮੰਨ ਲੈਣੀ ਆ।
ਤੇ ਤਾਇਆ ਉਹਨਾਂ ਨੇ ਕੀਤੀ ਗੱਲ?
ਤਾਏ ਹੋਣੀ ਕਹਿੰਦੇ ਆਪਣੇ ਹਿੱਸੇ ਦੀ ਵੇਚ ਲਓ, ਤੇ ਉਹ ਪਤਾ ਕੀ ਆਂਦੀ, ਸਭ ਕੁਝ ਗੌਰਵ ਦਾ ਹੀ ਆ।
ਹਾਂ,
ਮੈਂ ਤੇ ਰਿਸ਼ਤੇ ਦੀ ਗੱਲ ਕਰਨ ਡਈ ਹਾਂ।
ਲੱਗ ਗਿਆ ਪਤਾ ਹੋਣਾ ਹੁਣ ਕਿਹਦੇ ਰਿਸ਼ਤੇ ਦੀ ਗੱਲ।
ਹੈ ਸੋਨੀਆ ਦੇ ਦੀ
ਤੈਨੂੰ ਕਦੀ ਅੱਗ ਲੱਗੀ ਰਿਸ਼ਤਾ ਕਰਾਉਣ ਦੀ?
ਨਸ਼ੇੜੀ ਆ ਥੋੜਾ ਜਿਹਾ, ਮੇਰੀ ਭਰਜਾਈ ਦਾ ਭਰਾ।
ਕੌਣ
ਆਹੋ, ਤੇ ਮੈਂ ਕਿਤੇ 3D ਤੇ ਪਤਾ ਨਹੀਂ ਕੀ ਕੀ ਕਹਿ ਕੇ ਕੋਠੀਆਂ ਤੇ ਕਿਤੇ ਕਹਿਤਾ ਵੀ ਇੰਨਾ ਪੈਸਾ ਕਮਾਉਂਦਾ ਅੰਨਾ ਕਿਤੇ ਮੁੰਡਾ ਵੀ।
ਉਹਦਾ?
ਮੈਂ ਕਿਹਾ ਟਾਹਣ ਜਿਹਾ ਜੇ ਅੱਲੜ ਜਿਹਾ ਹੀ ਆ।
ਤੇ ਉਹ 'ਚ ਸਾਡਾ ਕੀ ਫਾਇਦਾ?
ਵੇ ਨਖੱਤਿਆ ਉਹ ਬਾਹਰ ਚੱਲ ਜੂ ਤੇ ਕਿਤੇ ਤੂੰ ਵੀ ਚੱਲ ਜਾਏਗਾ। ਮੇਰੀ ਗੱਲ ਸੁਣ, ਚੱਲ ਤੈਨੂੰ ਤੇ ਕਰ ਹੀ ਦੇਣਾ, ਜੇ ਕੁੜੀ ਬਿਲੇ ਲੱਗ ਗਈ ਸਮਝ ਲੈ ਮੁੜ ਕੇ ਬਾਹਰੋਂ ਗਏ ਕਿਤੇ ਆਉਂਦੇ ਆ ਤੇ ਜਿੰਨੀ ਜ਼ਮੀਨ ਜਾਇਦਾਦ ਮੇਰਾ ਪੁੱਤ ਰਾਜ ਕਰੂ, ਜੀਂਦਾ ਵਸਦਾ ਰਵੇ।
ਉਹ ਚੱਲ ਚੰਗਾ, ਨਹਾ ਲੈਣ ਦੇ।
ਆਹੋ ਆਹੋ, ਹਾਲ ਨਹੀਂ ਇਹਦਾ।
ਇੰਨਾ ਟਾਈਮ ਹੋ ਗਿਆ ਵਾ। ਲੈ, ਤੈਨੂੰ ਹੀ ਲੱਗੀ ਸੀ ਫੋਨ ਲਾਉਣ ਵੀ ਟਾਈਮ ਅੱਜ ਲੇਟ ਆਈ ਆ।
ਸਤਿ ਸ਼੍ਰੀ ਅਕਾਲ। ਮੈਂ ਸਤਿ ਸ਼੍ਰੀ ਅਕਾਲ ਬੁਲਾਈ।
ਸਤਿ ਸ਼੍ਰੀ ਅਕਾਲ, ਬਹਿ ਜਾ। ਪਾਣੀ ਪੀਣਾ?
ਨਾ।
ਹੂੰ।
ਮੋਟਰ ਲੱਗੀ, ਮੈਂ ਪੀ ਲਿਆ।
ਚੱਲ ਵਧੀਆ ਕੀਤਾ। ਤੇ ਲੇਟ ਆਈ ਅੱਜ, ਮੈਨੂੰ ਫਿਕਰ ਹੋਣ ਡਈ ਸੀ।
ਉਹ ਤੁਰ ਕੇ ਆਉਂਦੀ ਨਾ, ਗਰਮੀ ਬੜੀ।
ਤੇ ਫੋਨ ਕਿਉਂ ਨਹੀਂ ਕੀਤਾ?
ਮੈਂ ਇੱਥੇ ਤਾਂ ਆ ਗਈ ਸੀ, ਮੈਂ ਕਿਹਾ ਕੀ ਫੋਨ ਕਰਨਾ।
ਅੱਛਾ, ਚੱਲ ਠੀਕ ਆ। ਭੁੱਖ ਲੱਗੀ ਆ?
ਲੱਗੀ ਆ।
ਹੁਣੇ ਲਿਆਉਣੀ, ਨਮਕੀਨ ਚੌਲ ਬਣੇ।
ਠੀਕ ਆ।
ਨਾਲੇ ਗੱਲ ਸੁਣ, ਤੇਰੇ ਵਾਸਤੇ ਇੱਕ ਰਿਸ਼ਤਾ ਆਇਆ ਵਾ।
ਕੀ ਕਰਦਾ ਮੁੰਡਾ?
ਬਾਹਰ। ਕਰਦੀ ਆ?
ਕਰ ਦੋ, ਮੈਨੂੰ ਕੀ ਪੁੱਛਣ ਦੇ।
ਤੈਨੂੰ ਪਸੰਦ ਆ ਬਾਹਰ ਦਾ?
ਤੁਸੀਂ ਸੋਚ ਹੀ ਲਿਆ ਹੁਣ ਕਰਨਾ ਵਾ ਤੇ ਮੈਨੂੰ ਕੀ ਪੁੱਛਣ ਦੀ ਲੋੜ ਆ। ਰਹਿਣ ਦੇਣੀ, ਮੈਂ ਵੀ ਆ ਬੈਗ ਬੂਕ ਜੇ ਚੁੱਕ ਕੇ ਇੰਨੀ ਗਰਮੀ ਚ ਕਦੀ ਕਿਤੇ ਤੇ ਕਦੀ ਕਿਤੇ।
ਮਜ਼ਾਕ ਕਰਨ ਡਈ, ਕਿੰਨੇ ਛੇਤੀ ਗੁੱਸਾ ਕੀਤਾ ਵਾ।
ਐਵੇਂ ਮੈਂ ਇੰਨੀਆਂ ਪੜ੍ਹਾਈਆਂ ਕਰਦੀ ਆ, ਤੁਸੀਂ ਜੇ ਰਿਸ਼ਤਾ ਹੀ ਕਰਨਾ ਵਾ ਤੇ।
ਉਹ ਨਹੀਂ ਬਾਬਾ, ਚਾਚੀ ਤੇਰੀ ਦੱਸ ਪਾਉਣ ਡਈ ਸੀ, ਮੈਂ ਤਾਂ ਤੈਨੂੰ ਟੋਇਆ ਹੀ ਆ ਵੀ ਬਾਹਰ ਵਾਲੇ ਮੁੰਡੇ ਪਸੰਦ ਵੀ ਆ ਤੈਨੂੰ।
ਮੈਂ ਨਹੀਂ, ਮੇਰੀ ਗੱਲ ਸੁਣ ਲਓ, ਪਹਿਲੀ ਗੱਲ ਮੈਂ ਬਾਹਰ ਵਾਲੇ ਮੁੰਡਿਆਂ ਨਾਲ ਵਿਆਹ ਵੀ ਨਹੀਂ ਕਰਾਉਣਾ, ਇੱਥੇ ਵਾਲਾ ਜਿੱਦਾਂ ਦਾ ਮਰਜ਼ੀ ਲੱਭ ਦੋ।
ਠੀਕ, ਭਾਵੇਂ ਲੰਗੜਾ ਲੂਲਾ ਕਾਣਾ ਗੰਜਾ ਜਿੱਦਾਂ ਦਾ ਮਰਜ਼ੀ ਲੱਭਦੀ।
ਆਹ। ਬਾਅਦ ਚ ਤੁਹਾਨੂੰ ਹੀ ਕਿਹਾ ਕਰਨਾ ਲੋਕਾਂ ਨੇ।
ਚੱਲ ਠੀਕ ਆ। ਕੁਛ ਨਹੀਂ ਕਹਿੰਦੇ ਸਾਨੂੰ। ਚੱਲ ਮੈਂ ਲਿਆਵਾਂ ਨਮਕੀਨ ਚੌਲ ਤਾਂ ਹੱਥ ਮੂੰਹ ਧੋ ਲਾ।
ਠੀਕ ਆ। ਮੰਮੀ, ਇੱਕ ਗੱਲ ਹੋਰ, ਮੈਂ ਕੈਂਪ ਤੇ ਜਾਣਾ, ਤਿਆਰੀ ਨਹੀਂ ਕਰਨੀ? ਥੋੜਾ ਸਮਾਨ ਵੀ ਲਿਆਉਣਾ ਵਾ।
ਹਾਏ, ਅਜੇ ਕਿੰਨਾ ਕੁ ਟਾਈਮ ਹੋਇਆ ਕੈਂਪ ਤੇ ਗਈ ਹਾਂ, ਸਾਰਾ ਹੀ ਸਮਾਨ ਤੇ ਲੈ ਕੇ ਦਿੱਤਾ ਸੀ।
ਫੇਰ ਆ 18 ਨੂੰ ਚੱਲ ਜਾਣਾ ਮੈਂ, ਰਹਿ ਗਏ ਥੋੜੇ ਦਿਨ, ਰੱਖੜੀ ਆ ਫਿਰ ਹਨਾ, ਉਸ ਤੋਂ ਬਾਅਦ ਫਿਰ ਮੈਂ ਫਿਰ ਕਾਲਜ ਚੱਲ ਜਾਣਾ, ਫਿਰ 15 ਅਗਸਤ ਦੀ ਪਰੇਡ ਲਾ ਕੇ ਫਿਰ ਕੈਂਪ ਤੇ।
ਚੱਲ ਠੀਕ ਆ, ਪਰ ਆਪਣੇ ਪਾਪਾ ਨਾਲ ਗੱਲ ਕਰ ਲਈ, ਕਿਉਂਕਿ ਪੈਸੇ ਉਹਨਾਂ ਨੇ ਦੇਣੇ ਆ।
ਠੀਕ ਆ।
ਨਾਲੇ ਜੋ ਸਮਾਨ ਹੈਗਾ ਨਾ, ਬਦਲ ਬਦਲ ਕੇ ਲੈਣ ਦੀ ਲੋੜ ਨਹੀਂ ਉਹ ਤਾਂ ਤੈਨੂੰ ਪਤਾ ਆਪਾਂ ਟਾਈਮ ਪਾਸ ਕਰਨਾ।
ਆਹੋ। ਬਾਕੀ ਤਾਂ ਹੈਗਾ, ਬਸ ਖਾਣ ਪੀਣ ਦਾ ਹੀ ਥੋੜਾ ਲੈਣਾ।
ਬਸ ਜਿਹੜੀ ਚੀਜ਼ ਦੀ ਨਹੀਂ ਜ਼ਰੂਰਤ ਵਾ, ਨਹੀਂ ਸਰਦਾ, ਉਹੀ ਚੀਜ਼ ਲੈਣੀ।
ਠੀਕ ਆ।
ਸਤਿ ਸ਼੍ਰੀ ਅਕਾਲ ਦੀਦੀ।
ਨੀ ਭੈਣੇ। ਸਤਿ ਸ੍ਰੀ ਅਕਾਲ ਕਾਹਦੀ? ਨੀ ਕਿਤੇ ਫੋਨ ਹੀ ਚੁੱਕਣੋਂ ਗਈ ਆਈ ਤੇ ਗੇਟ ਹੀ ਖੋਲ ਲੈਂਦੀ।
ਖੋਲਣ ਤੇ ਆਈ ਸੀ ਗੇਟ, ਪਤਾ ਹੀ ਨਹੀਂ ਲੱਗਾ ਮੈਨੂੰ ਤੇ।
ਖੋਲਣ ਆਈ ਹਾਂ, ਪਤਾ ਕਿੱਥੇ ਲੱਗਦਾ ਹੁਣ ਤੈਨੂੰ?
ਕਿਉਂ, ਕੀ ਹੋ ਗਿਆ?
ਭੈਣੇ ਕਿਤੇ ਗਰਮੀ, ਗਰਮੀ ਨੇ ਤੇ ਅੱਤ ਕੀਤੀ ਆ।
ਬਹਿ ਜਾ ਬਹਿ ਜਾ ਦੀਦੀ, ਪਾਣੀ ਲਿਆਵਾਂ ਮੈਂ ਪਹਿਲਾਂ।
ਹਾਂ, ਲਿਆ ਲਿਆ ਘੁੱਟ ਪਾਣੀ ਪੀਵਾਂ। ਓ ਹੋ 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 ਹੋ, ਹਾਏ, ਇਹੋ ਜਿਹੀ ਗਰਮੀ 'ਚ ਕਿੱਥੇ ਨਿਕਲਣ ਨੂੰ ਜੀ ਕਰਦਾ ਵਾ। ਆਪਣੀ ਲੋੜ ਨੂੰ ਆਉਣਾ ਹੀ ਪਿਆ, ਕੀ ਕਰਾਂ। ਹਾਂ ਆਏ, ਹਾਂ, ਲੈ ਲੈ ਆ।
ਲਓ ਪਾਣੀ ਪੀਓ। ਹੋਰ ਦੱਸੋ, ਠੀਕ ਠਾਕ ਸਾਰੇ ਜਣੇ ਘਰੇ?
ਸਭ ਠੀਕ ਠਾਕ, ਤੂੰ ਸੁਣਾ?
ਬਸ ਆਪਣਾ ਵੀ ਵਧੀਆ।
ਅੱਛਾ, ਇੱਧਰ ਨੂੰ ਹੋ ਕੇ ਬਹਿ, ਤਾਂ ਹੋ ਕੇ ਬਹਿ ਜਾ। ਅੱਛਾ ਨਾ ਕੁਛ ਬਣਾਈ, ਪਤਾ ਕੀ ਹਾਏ ਨਹੀਂ ਨਹੀਂ ਨਹੀਂ, ਰੋਕ ਜਾ, ਨਹੀਂ ਠਹਿਰ ਕੇ ਪੀ ਲਾਂਗੇ, ਗਰਮੀ ਬੜੀ ਆ, ਹੱਥ ਹੋਈ ਗਰਮੀ ਵਾਲੀ।
ਕਿਉਂ, ਚਾਹ ਪਾਣੀ ਤੇ ਬਣਾਵਾਂ ਘੁੱਟ?
ਹੋਰ ਤੂੰ ਸੁਣਾ?
ਬਸ ਵਧੀਆ ਵਧੀਆ ਦੀਦੀ, ਤੁਸੀਂ ਦੱਸੋ?
ਤੇ ਭਾਜੀ ਕਿੱਥੇ ਆ?
ਉਹ ਤਾਂ ਚਲ ਗਏ ਆ।
ਓ ਹਾਏ ਕੁੜੇ, ਓਦਾਂ ਵੇਖ ਲਾ ਮੰਨੂ, ਤੂੰ ਤੇ ਕਿਤੇ ਸ਼ਰਮ ਹੀ ਲਾਈ ਆ ਵੀ ਭੈਣ ਭਰਾ ਕਿਤੇ ਐਡੇ ਖੂਨ ਦੇ ਰਿਸ਼ਤੇ ਸਫੇਦ ਹੋ ਗਏ ਆ। ਤੈਨੂੰ ਸ਼ਰਮ ਨਾ ਆਈ ਵੀ ਮੈਂ ਆਪਣੀ ਭੈਣ ਨੂੰ ਮਿਲ ਕੇ ਆਵਾਂ?
ਕਿਉਂ, ਤੁਹਾਨੂੰ ਫੋਨ ਨਹੀਂ ਕੀਤਾ ਉਹਨਾਂ ਨੇ?
ਕੀਤਾ ਤੇ ਹੈਗਾ ਸੀ।
ਆਹੋ, ਤੇ ਫਿਰ ਆਪੇ ਤੁਸੀਂ ਮੈਨੂੰ ਕਹਿੰਦੇ ਵੀ ਉਹ ਅਸੀਂ ਘੁੰਮਣ ਚੱਲੇ ਬਾਹਰ, ਫਿਰ ਉਹ ਕਹਿੰਦੇ ਚਲੋ ਮੇਰੀ ਸਾਲੀ ਕੋਈ ਮੇਰੇ ਵਾਸਤੇ ਟਾਈਮ ਹੈ ਨਹੀਂ, ਤੇ ਫਿਰ ਅਸੀਂ ਕੀ ਕਰਨ ਆਉਣਾ ਸੀ?
ਨਹੀਂ ਓਹੋ ਆਹ ਚੇਤਾ ਆ ਗਿਆ ਮੈਨੂੰ, ਉਦੋਂ ਕਿਤੇ ਜਾਣਾ ਸੀ ਅਸੀਂ, ਨਿਆਣੇ ਜਿੱਦੇ ਪਏ ਸੀ ਵੀ ਅਸੀਂ ਵੀ ਲੋਕੀ ਛੁੱਟੀਆਂ 'ਚ ਜਾਂਦੇ ਤੇ ਅਸੀਂ ਵੀ ਚੱਲੀਏ।
ਆਪਾਂ ਕਿਹੜੇ ਰਹਿਣ ਆਉਣ ਲੱਗੇ ਸੀ, ਸਾਹ ਦਿਹਾੜੀ ਤੇ ਆਪਾਂ ਆਏ ਨੇ ਸੀ, ਮਾਰ ਤੇ ਅਸੀਂ ਤਿਆਰ ਤੁਰ ਹੋਏ ਸੀ। ਪਤਾ ਕਿੰਨੀਆਂ ਗੱਲਾਂ ਕੀਤੀਆਂ ਮੇਰੇ ਪ੍ਰਾਹੁਣੇ ਨੇ।
ਨਹੀਂ ਤਿਆਰ ਨਹੀਂ, ਬਗਾਨੇ ਕਰਦੇ ਆ, ਕਰਦੇ ਗੱਲਾਂ, ਛੱਡਦੇ ਗੱਲ। ਆਹ ਹੁਣ ਕੀ ਕਰਾਂ, ਨਿਆਣੇ ਜਿੱਦੇ ਪਏ ਵੀ ਜਾਣਾ ਜਾਣਾ ਵਾ। ਨਾਲੇ ਤੈਨੂੰ ਵਧਾਈ ਹੋਵੇ,
ਕਾਹਦੀ ਦੀਦੀ?
ਤੇਰਾ ਭਣੇਵਾਂ ਬਾਹਰ ਚੱਲਿਆ ਈ ਓ।
ਕਿਹੜੇ ਮੁਲਕ ਚੱਲਾ?
ਨਹੀਂ ਜਿਹੜੇ ਖਲਾ ਦੋਗੇ।
ਅਸੀਂ ਘਲਾ ਦਾਂਗੇ।
ਆਹੋ, ਜਿੰਨੇ ਕੁ ਤੁਸੀਂ ਪੈਸੇ ਦੇ ਦੋਗੇ ਉਸ ਹਿਸਾਬ ਨਾਲ ਉਸੇ ਵੱਡੇ ਦੇਸ ਅਸੀਂ ਬਾਹਰ ਘਲਾ ਦਾਂਗੇ।
ਲੈ ਦੀਦੀ, ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ, 2 ਮਹੀਨੇ ਤੋਂ ਹਲੇ ਹੁਣ ਰਹਿ ਕੇ ਗਏ ਆ, ਤੇ ਨਾਲ ਜਾਂਦਾ 2 ਮਹੀਨੇ ਤੋਂ ਉਹਨਾਂ ਨੇ ਪੇਮੈਂਟ ਨਹੀਂ ਦੇਣੀ।
ਨਹੀਂ ਤੂੰ ਨਾ ਕਦੀ ਬੰਦੇ ਦਾ ਹੌਸਲਾ ਵਧਾਈ, ਜਦੋਂ ਨਹੀਂ ਤੈਨੂੰ ਪੁੱਛ ਲੋ ਹੈ ਨਹੀਂ ਹੈ ਨਹੀਂ ਕਰਦੀ ਰਹਿਣੀ ਆ। ਇੰਨੇ ਚਿਰਾਂ ਦੀ ਕਮਾਈ ਡਿਆ ਕਰਨ, ਫਿਰ ਵੀ ਤੁਹਾਡੀ ਘਾਟ ਪੂਰੀ ਹੋਣੀ ਨਹੀਂ ਆ।
ਫਿਰ ਦੀਦੀ ਹੁਣ ਕੀ ਕਰੀਏ, ਤੈਨੂੰ ਪਤਾ ਤਾਂ ਹੈਗਾ ਸਾਰਾ ਕੁਝ, ਤੇਰੇ ਕੋਲ ਕਿਹੜਾ ਓਲਾ।
ਚੱਲ ਮੇਰੀ ਇਹ ਗੱਲ ਦੱਸ ਹੁਣ ਵੀ ਤੂੰ 15 ਛੱਡ ਦੇ, ਉਹ ਛੱਡ ਤੇ ਰੱਖ ਦੇ, ਉਹ ਮੈਂ ਲੈਂਦੀ ਨਹੀਂ। ਜਿੱਦਾਂ ਮਰਜੀ ਲੱਖ ਰੁਪਈਆ ਕਰਕੇ ਦੇ, ਹੁਣ ਤੇਰੇ ਭਣੇਵੇਂ ਨੇ ਬਾਹਰ ਜਾਣਾ ਵਾ ਤੇ ਮੇਰਾ ਉੱਥੇ ਨੱਕ ਨਾ ਵੜਾ ਦੀ, ਉਹਦੇ ਮੈਨੂੰ ਅੱਗੇ ਤੇਰਾ ਜੀਜਾ ਛੱਡਦਾ ਗੱਲਾਂ ਕਰ ਕਰਕੇ। ਪਤਾ ਤੁਰ ਲੱਗਾ ਤੇਰਾ ਭਣੇਵਾਂ ਕੀ ਕਹਿੰਦਾ ਸੀ?
ਕੀ ਕਹਿੰਦਾ ਸੀ?
ਕਹਿੰਦਾ ਉਹ ਮਾਸੀ ਕੋ ਚੱਲੀ ਨੰਗ ਕੋ, ਜਿਹਨੇ 3 ਸਾਲ ਹੋਏ ਤੇਰਾ 15,000 ਰੁਪਈਆ ਨਹੀਂ ਮੋੜਿਆ, ਹੁਣ ਤੂੰ ਬੇਇੱਜ਼ਤੀ ਕਰਾ ਕੇ ਆਏਂਗੀ।
ਪਤਾ ਤਾਂ ਹੈਗਾ ਦੀਦੀ ਤੈਨੂੰ ਸਾਰੀ ਗੱਲ ਦਾ, ਤੇਰੇ ਕੋਲ ਕਿਹੜੀ ਗੱਲ ਦਾ ਓਲਾ ਰੱਖਿਆ ਮੈਂ?
ਤੇ ਫਿਰ ਉਹ ਤੂੰ ਗੱਲ ਕਰਕੇ ਦੱਸਤੀ ਆ। ਅਗਲੇ ਨਿਆਣੇ ਨਿਆਣੇ ਨਹੀਂ ਆ, ਉਹਨੂੰ ਵੀ ਮੂੰਹ ਹੁਣ ਦਾੜੀ ਆਈ ਆ, ਉਹ ਵੀ ਜਾਣਦਾ ਵਾ ਵੀ ਕਿੰਨਾ ਕੁ ਕੋਈ ਮਦਦ ਕਰਦਾ ਵਾ। ਤੇ ਇੰਨਾ ਚਿਰ ਹੋ ਗਿਆ ਉਹਨੂੰ ਬਾਹਰ ਕਮਾਈ ਕਰਦੇ ਨੂੰ, ਤੂੰ ਭਲਾ ਕੋਈ ਰੁਪਈਆ ਨਹੀਂ ਜੋੜਿਆ, ਹੱਦ ਹੋ ਗਈ ਤੇਰੇ ਵਾਲੀ।
ਹੁਣ ਮੈਂ ਕੀ ਕਰਾਂ ਦੱਸ? ਹੁਣ ਆਹ ਜਿਹੜੇ ਚਾਰ ਪੈਸੇ ਕੋਲ ਹੈਗੇ ਸੀ, ਹੁਣ ਆਏ ਹੀ ਸੌ ਰਿਸ਼ਤਾ ਸੌ ਓਲਾ ਪੋਲਾ ਜਿਹੜਾ ਹੁੰਦਾ ਬੰਦੇ ਨੇ ਕਰਨਾ ਹੀ ਹੁੰਦਾ।
ਹਾਂ ਆ ਘੁੰਮ ਆਏ ਤੇ ਖਰਚ ਲੈ, ਮੈਨੂੰ ਨਹੀਂ ਪਤਾ। 15,000 ਤੇ ਮੈਂ ਚੱਲਿਆ ਸਾਈਡ ਤੇ, ਉਹ ਤੇ ਚੱਲ ਮੈਂ ਤੈਨੂੰ ਨਹੀਂ ਪੁੱਛਦੀ, ਲੱਖ ਰੁਪਈਆ ਮੈਨੂੰ ਕਰਕੇ ਦੇ ਦੇ, ਮੇਰੇ ਵੱਲੋਂ ਗਹਿਣੇ ਪਾ ਦੇ, ਆਪਣਾ ਗਹਿਣਾ ਮੇਰੇ ਵੱਲੋਂ ਜੋ ਮਰਜ਼ੀ ਕਰ, ਮੈਨੂੰ ਲੱਖ ਚਾਹੀਦਾ ਈ ਆ। ਤੇਰਾ ਜੀਜਾ ਤੇ ਮੈਨੂੰ ਗੱਲਾਂ ਕਰ ਕਰ ਨਹੀਂ ਛੱਡਦਾ, ਮੈਂ ਨੱਕ ਵਢਾਉਣਾ ਉਹਦੇ ਕੋਲ ਹੈ? ਉਹਨੇ ਕਹਿਣਾ ਤੇਰੇ ਭੈਣ ਭਰਾ ਤੇਰੀ ਇੰਨੀ ਮਦਦ ਨਹੀਂ ਕਰਦੇ, ਮੰਮੀ ਨੇ ਤੇ ਅੱਗੇ ਮੇਰਾ ਉੱਥੇ ਗੁੱਡਾ ਬੱਝਾ ਵਾ, ਕਮੇਟੀਆਂ ਖਾ ਗਈ, ਸੁਕੜਾ ਖਾ ਗਈ, ਕਈ ਕੁਛ ਨੇ ਕਰਤਾ, ਤੇ ਗਲ 'ਚ ਉਹਦੇ 'ਚ ਵੀ ਗੂਠ ਦੇ ਕੇ ਮੈਂ ਲੱਖ ਰੁਪਈਆ ਕਢਾਉਣਾ ਹੀ ਆ। ਮੁੰਡਾ ਮੈਂ ਆਪਣਾ ਹੁਣ ਬਾਹਰ ਘੱਲਣਾ ਵਾ ਆਪਣੇ ਦਮ ਤੇ ਤੇ ਤੁਹਾਡੇ ਤੇ, ਤੈਨੂੰ ਮੈਂ ਦੱਸਤਾ ਹੀ। ਹਾਂ,
ਦਊਗੀ ਮੰਮੀ, ਕਹੂੰਗੀ ਮੈਂ ਮੰਮੀ ਨੂੰ।
ਤੇਰੀ ਕੋਈ ਫਰਮਾਇਸ਼ ਆ? ਮੰਮੀ ਨੇ ਤੇ ਮੈਂ ਆਪ ਮੰਗ ਲੈਣੇ ਪੈਸੇ, ਤੂੰ ਆਪਣਾ ਹੀਲਾ ਵਸੀਲਾ ਕਰ, ਤੂੰ ਪੈਸੇ ਮੈਨੂੰ ਕਰ ਦੇ, ਤੈਨੂੰ ਮੈਂ ਦੱਸਤਾ ਹੀ। ਆਹੋ,
ਯਾਰ ਦੇਖ, ਮੇਰੇ ਥੋੜੇ ਜਿਹੜੇ ਪੈਸੇ ਆ ਨਾ, ਮੈਂ ਤੈਨੂੰ ਦਊਂਗੀ ਜ਼ਰੂਰ, ਪਰ ਥੋੜਾ ਚਿਰ ਹਟ ਕੇ।
ਕਿਹੜੇ ਥੋੜੇ ਜਿਹੇ ਪੈਸੇ ਨੀ ਉਹ 15,000 ਤੇ ਹੀ ਤੂੰ ਅੜ ਕੇ ਬੈਠੀ ਵੀ ਮੈਂ ਉਹ ਦੇਣਾ ਵਾ। ਮੈਨੂੰ ਵੱਧ ਪੈਸੇ ਕਰਕੇ ਦੇ, ਤੈਨੂੰ ਮੈਂ ਦੱਸਤਾ ਹੀ। ਆਹੋ, ਮੈਂ ਉੱਥੇ ਬੇਇੱਜ਼ਤੀ ਨਹੀਂ ਕਰਾਉਣੀ। ਹੁਣ ਮੈਂ ਆਪਣੀ ਦਰਾਣੀ ਜਠਾਣੀ ਨੂੰ ਵੀ ਕਹਿ ਆਈ ਆ ਤੇ ਅਗਲੇ ਨੇ ਸਾਰਿਆਂ ਕਹਿਣਾ ਹੁਣ ਲੈਣ ਗਈ, ਪੈਸੇ ਇਕੱਠੇ ਕਰਨ ਗਈ ਮੁੰਡਾ ਘੱਲਣ ਵਾਸਤੇ। ਤੇ ਭੈਣ ਭਰਾਵਾਂ ਦਾ ਤੇ ਆਸਰਾ ਹੁੰਦਾ ਵਾ, ਭੈਣ ਭਰਾ ਬਾਂਹ ਫੜ ਲੈਣਾ ਤੇ ਬੰਦਾ ਕਿੱਥੇ ਦਾ ਕਿੱਥੇ ਪਹੁੰਚ ਜਾਂਦਾ ਵਾ। ਮੇਰੇ ਪੁੱਤ ਨੇ ਬਾਹਰ ਜਾਣਾ ਈ ਓ, ਲੱਖ ਰੁਪਈਆ ਕਰ, ਮੈਨੂੰ ਨਹੀਂ ਪਤਾ ਜਿੱਥੋਂ ਮਰਜ਼ੀ ਕਰ। ਉੱਤੋਂ ਮੈਂ ਜੋਬਨ ਨੂੰ ਵੱਜ ਕੇ ਕਹਿ ਆਈ ਆ ਵੀ ਮੈਂ ਤੇਰੀ ਭੈਣ ਕੋ ਵੀ ਪੈਸੇ ਫੜਨੇ ਆ ਤੇ ਮੈਂ ਆਪਣੀ ਮਨੂ ਵੱਲ ਵੀ ਚੱਲੀ ਆ, ਤੇ ਮੇਰੀ ਕੀ ਇੱਜ਼ਤ ਰਹੂਗੀ ਜੇ ਤੁਸੀਂ ਮੈਨੂੰ ਉੱਥੇ ਦੁੱਕੀ ਦਵਾਨੀ ਨਹੀਂ ਦਓਗੇ? ਅਜੇ ਪਤਾ ਨਹੀਂ ਮਾਤਾ ਨੇ ਕੀ ਸਿਰ ਖਪਾਉਣਾ ਕੀ ਨਹੀਂ, ਮੈਂ ਉਹਨੂੰ ਵੀ ਫੋਨ ਕਰਨਾ ਵਾ ਵੀ ਮੈਂ ਕਿਸੇ ਦਿਨ ਆਉਣਾ ਹੀ ਤੇ ਪੈਸੇ ਤਿਆਰ ਕਰ।
ਹੁਣ ਤੈਨੂੰ ਪਤਾ ਤਾਂ ਹੈਗਾ ਦੀਦੀ, ਮੇਰੇ ਚਾਰ ਪੇਮੈਂਟਾਂ ਵੀ ਇਕੱਠੀਆਂ ਤੇ ਤਾਂ ਵੀ ਲੱਖ ਰੁਪਈਆ ਨਹੀਂ ਬਣਨਾ।
ਨਹੀਂ, ਤੁਸੀਂ ਖਾਈ ਡਾਈ ਜਾਂਦੇ ਜੇ। ਕਦੋਂ ਦਾ ਮੇਰਾ ਭਰਾ ਬਾਹਰ ਗਿਆ, ਜੀਜਾ ਬਾਹਰ ਗਿਆ ਵਾ ਹੈ, ਤੇ ਉਹਨੇ ਕੁਛ ਨਹੀਂ ਜੋੜਿਆ ਕਿ ਤੂੰ ਖਾਊ ਜਾਈ ਬਸ ਘਰ ਜਾੜਨ ਤੇ ਹੀ ਹੋਈ ਆ। ਜਨਾਨੀਆਂ ਤੇ ਸੂਈ ਦੇ ਨੱਕੇ ਨਾਲ ਘਰ ਬਣਾ ਲੈਂਦੀਆਂ ਵਾ ਹੈ, ਤੇ ਤੂੰ ਕਦੇ ਚਵਾਨੀ ਨਹੀਂ ਜੋੜੀ। ਹਾਏ ਹਾਏ, ਕੀ ਗੱਲ ਹੋ ਗਈ ਹੁਣ?
ਤੈਨੂੰ ਕੀ ਪਤਾ ਦੀਦੀ ਮੈਂ ਕਿੱਦਾਂ ਟਾਈਮ ਪਾਸ ਕਰਨ ਡਈ ਆ।
ਹਾਂ।
ਤੁਸੀਂ ਤਾਂ ਮੇਰੇ ਤੇ ਚੜ੍ਹਾਈ ਕਰਦੀਆਂ ਜਾਣ ਕੇ।
ਲੈ ਬਸ ਇਹੋ ਹਾਲ ਤੁਹਾਡਾ ਮਾਵਾਂ ਧੀਆਂ ਦਾ। ਪੁੱਛ ਲਓ ਤੇ ਛੁੜਕੜੇ ਜੇ ਛੁੜਕ ਜੇ ਲਾਉਂਦਾ ਵੀ ਸਾਡਾ ਟਾਈਮ ਪਾਸ ਨਹੀਂ ਹੁੰਦਾ। ਜੇ ਮਾਂ ਕੋ ਜਾਵਾਂ ਉਹ ਵੀ ਇਹੋ ਲੱਛਣ ਕਰਦੀ, ਤੇਰੇ ਕੋ ਜਾਵਾਂ ਤੂੰ ਵੀ ਇਹੋ ਲੱਛਣ ਕਰਦੀ। ਹਾਂ, ਮਗਰਮੱਛ ਦੇ ਅੱਥਰੂ ਜਿਹੜੇ ਨਾ, ਇਹ ਨਹੀਂ ਮੈਨੂੰ ਚਾਹੀਦੇ। ਮੈਨੂੰ ਰੁਪਈਆ ਚਾਹੀਦਾ ਲੱਖ, ਤੇ ਹਫਤੇ ਦੇ ਵਿੱਚ ਵਿੱਚ ਕਰ ਦੇ। ਆਉਂਦੇ ਸੋਮਵਾਰ ਨੂੰ ਫੇਰ ਮੈਂ ਇੱਥੇ ਆ ਜਾਣਾ ਈ ਓ। ਆਹੋ, ਤੇ ਮੈਂ ਜਾਵਾਂ, ਪਿਆਲ ਲਈ ਤੁਸੀਂ ਮੈਨੂੰ ਚਾਹ। ਜੇ ਮਾਂ ਕੋ ਜਾਵਾਂ ਉੱਥੇ ਵੀ ਇਹੋ ਹਾਲ ਆ, ਤੇਰੇ ਕੋ ਆ ਜਾਂ ਤੇਰੇ ਕੋ ਵੀ ਇਹੋ ਹਾਲ ਆ। ਮੈਨੂੰ ਕਦੀ ਸੁੱਖ ਦੀ ਰੋਟੀ ਨਹੀਂ ਮਿਲੀ ਤੇ ਨਾ ਤੁਸੀਂ ਖਵਾਈ ਆ। ਜਿੱਦਾਂ ਤਪਦੀ ਆਉਂਦੀ ਆ ਨਾ, ਉਦਾਂ ਮੈਂ ਨਿਕਲ ਜਾਨੀ ਆ। ਅਗਲੇ ਨੂੰ ਪਤਾ ਨਹੀਂ ਮੈਂ ਕੀ ਜਵਾਬ ਦੇਣਾ ਜਾ ਕੇ।